ਬਣੇ ਪਏ ਜੀ ਇਹ?
ਬਹੁਤ ਵਾਰੀ ਕਹਿ ਚੁੱਕੇ ਸਰ, ਕੋਈ ਨਹੀਂ ਆ ਰਿਹਾ ਇੱਥੇ ਜੀ।
ਹੂੰ
ਬਹੁਤ ਦਿੱਕਤ ਆ ਰਹੀ, ਸਮੈਲ ਬਹੁਤ ਜ਼ਿਆਦਾ ਆ ਰਹੀ ਹੈ, ਪਬਲਿਕ ਤੰਗ ਹੋ ਰਹੀ ਹੈ, ਵਾਸ਼ਰੂਮ ਲੀਕ ਹੋ ਰਹੇ ਨੇ।
ਹੂੰ
ਆਹ ਦੇਖੋ ਲੀਕੇਜ ਕਿੰਨੀ ਹੋ ਰਹੀ ਹੈ ਜੀ, ਬਹੁਤ ਜ਼ਿਆਦਾ ਦਿੱਕਤ ਹੈ।
ਹੂੰ
ਇੱਥੇ ਆਏ ਆ ਤਾਂ ਕਾਫੀ ਹਾਲਾਤ ਮਾੜੇ ਹੋਏ ਪਏ ਜੀ। ਇੱਥੇ ਪਾਣੀ ਦੇ ਵਿੱਚੋਂ ਪਿੱਛੋਂ ਟੱਪ ਕੇ ਆਏ ਆ ਜੀ, ਬੁਰੇ ਹਾਲ ਹੈ ਜੀ।
ਹੂੰ
ਤੇ ਜੇ ਸਾਫ਼ ਸਫਾਈ ਵੱਲ ਵੇਖੀਏ ਤੇ ਪਿੱਛੇ ਬਾਥਰੂਮ ਦੇ ਵਿੱਚ ਬਹੁਤ ਬੁਰਾ ਹਾਲ ਹੋਇਆ ਜੀ, ਖੜਨ ਨੂੰ ਦਿਲ ਨਹੀਂ ਕਰਦਾ ਜੀ ਬੰਦਾ ਉੱਥੇ ਆਉਣ ਜਾਂਦਾ ਤਾਂ।
ਹੂੰ ਹੂੰ
ਤੇ ਮੈਂ ਸਮਝਦਾ ਜੀ ਪੰਜਾਬ ਸਰਕਾਰ ਕਿੱਥੇ ਸੁੱਤੀ ਪਈ ਹੈ ਜੀ, ਕੋਈ ਸਰਕਾਰੀ ਦਫ਼ਤਰਾਂ ਦੇ ਵੱਲ ਕਿਸੇ ਦਾ ਕੋਈ ਧਿਆਨ ਹੀ ਹੈ ਨਹੀਂ ਗਾ।
ਹੂੰ
ਹਾਂਜੀ,
ਹੂੰ
ਅਸੀਂ ਜੀ ਇੱਥੇ ਸਾਡਾ ਆਫਿਸ ਵਿੱਚ ਕੋਈ ਕੰਮ ਸੀਗਾ ਜੀ, ਬੇਟੀ ਦੀ ਨੌਕਰੀ ਜੁਆਇਨਿੰਗ ਵਾਸਤੇ, ਔਰ ਇੱਥੇ ਆਏ ਆ ਤਾਂ ਕਾਫੀ ਹਾਲਾਤ ਮਾੜੇ ਹੋਏ ਪਏ ਜੀ।
ਅੱਛਾ।
ਇੱਥੇ ਪਾਣੀ ਦੇ ਵਿੱਚੋਂ ਪਿੱਛੋਂ ਟੱਪ ਕੇ ਆਏ ਆ ਜੀ, ਬੁਰੇ ਹਾਲ ਹੈ ਜੀ।
ਹੂੰ
ਤੇ ਜੇ ਸਾਫ਼ ਸਫਾਈ ਵੱਲ ਵੇਖੀਏ ਤੇ ਪਿੱਛੇ ਬਾਥਰੂਮ ਦੇ ਵਿੱਚ ਬਹੁਤ ਬੁਰਾ ਹਾਲ ਹੋਇਆ ਜੀ, ਖੜਨ ਨੂੰ ਦਿਲ ਨਹੀਂ ਕਰਦਾ ਜੀ ਬੰਦਾ ਉੱਥੇ ਆਉਣ ਜਾਂਦਾ ਤਾਂ।
ਹੂੰ ਹੂੰ
ਤੇ ਮੈਂ ਸਮਝਦਾ ਜੀ ਪੰਜਾਬ ਸਰਕਾਰ ਕਿੱਥੇ ਸੁੱਤੀ ਪਈ ਹੈ ਜੀ, ਕੋਈ ਸਰਕਾਰੀ ਦਫ਼ਤਰਾਂ ਦੇ ਵੱਲ ਕਿਸੇ ਦਾ ਕੋਈ ਧਿਆਨ ਹੀ ਹੈ ਨਹੀਂ ਗਾ।
ਹੂੰ
ਹਾਂਜੀ, ਤੇ ਹੋਰ ਬਾਕੀ ਦੇਖਣ ਦੇ ਵਿੱਚ ਵੀ ਬਹੁਤ ਜ਼ਿਆਦਾ ਕੋਈ ਗੱਲ ਵੀ ਨਹੀਂ ਇੱਥੇ ਮਤਲਬ ਸਮਝ ਆ ਰਹੀ ਵੀ ਕੀ ਕਰੀਏ ਤੇ ਕੀ ਨਾ ਕਰੀਏ।
ਹੂੰ ਨਹੀਂ, ਅ- ਹਾਲਾਤ ਜਦੋਂ ਅਸੀਂ ਦੇਖਦੇ ਆ, ਪਾਣੀ ਜਿਹੜਾ ਸਾਰੇ ਪਾਸੇ ਨਜ਼ਰ ਆਉਂਦਾ, ਬਿਲਡਿੰਗ ਦੀ ਹਾਲਤ ਖਸਤਾ ਹੈ, ਅ, ਕਿੱਧਰ ਤੋਂ ਪਾਸੋਂ ਪਾਣੀ ਕਿੱਥੋਂ ਚੋਈ ਜਾਂਦਾ ਹੈਗਾ, ਕੋਈ ਧਿਆਨ ਨਹੀਂ, ਕੋਈ ਕੁਛ ਨਹੀਂ ਹੈਗਾ।
ਸਰ ਇਹੀ ਦੇਖਦੇ ਆ ਨਾ, ਪਾਣੀ ਉੱਪਰੋਂ ਆਉਂਦਾ ਹੈ, ਪਾਣੀ ਦੇ ਨਾਲ ਕਈ ਬਿਮਾਰੀਆਂ ਪੈਦਾ ਹੁੰਦੀਆਂ, ਮੱਛਰ ਪੈਦਾ ਹੁੰਦਾ, ਮੱਛਰ ਤੋਂ ਅਗਾਂਹ ਮਲੇਰੀਆ ਆਉਂਦਾ ਹੈ, ਹੋਰ ਕਈ ਤਰ੍ਹਾਂ ਦੀ ਬਿਮਾਰੀਆਂ ਆਪਣੇ ਪੈਦਾ ਹੁੰਦੀਆਂ ਜਿੱਥੋਂ ਸਾਡੇ ਸਾਨੂੰ ਪਰੇਸ਼ਾਨੀਆਂ ਆਉਂਦੀਆਂ।
ਹੂੰ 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 ਬ ਇਹ ਕੀ ਮੰਗ ਕਰਦੇ ਹੈਗੇ ਹੋ?
ਮੰਗ ਕਰਦੇ ਹਾਂ ਜੀ ਇਸ ਇਹ ਜੇ- ਜਿਸ ਵੀ ਮਹਿਕਮੇ ਦੇ ਵੱਲ ਇਹ ਆਉਂਦਾ ਹੈ ਕੰਮ ਦਾ, ਉਹ ਇਹਨਾਂ ਨੂੰ ਆਣ ਕੇ ਧਿਆਨ ਕਰਨ ਇਹਨਾਂ ਵੱਲ, ਔਰ ਜੋ ਇਹਨਾਂ ਦੀ ਸਾਫ਼ ਸਫਾਈ ਦਾ ਉਹ ਕਰਨ ਆਣ ਕੇ ਜੀ।
ਇੱਥੇ ਡੇਂਗੂ ਵਰਗੀਆਂ ਬਿਮਾਰੀਆਂ ਫੈਲਣ ਦਾ ਖਤਰਾ, ਮਲੇਰੀਆ,
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਡੈਂ- ਡੇਂਗੂ, ਮਲੇਰੀਆ ਹੈ, ਆਪਣੇ ਹੈਜ਼ਾ ਫੈਲਦਾ ਹੈ ਮੱਖੀਆਂ ਤੋਂ।
ਕਿੰਨੀ ਕੁ ਸਮੈਲ ਆ ਰਹੀ ਹੈ?
ਬਹੁਤ ਜ਼ਿਆਦਾ ਆ ਰਹੀ ਜੀ, ਇੱਥੇ ਖੜ੍ਹਨ ਨੂੰ ਦਿਲ ਨਹੀਂ ਕਰ ਰਿਹਾ ਜੀ।
ਹੂੰ ਇੱਕ ਪਾਸੇ ਤਾਂ ਸਿਹਤ ਵਿਭਾਗ ਦਾ ਡਿਪਾਰਟਮੈਂਟ ਹੈ, ਹੋਰ ਕਈ ਵਿਭਾਗ ਹੈਗੇ ਆ, ਪੀਡਬਲਯੂਡੀ ਦਾ ਵਿਭਾਗ ਹੈਗਾ।
ਮੈਂ ਤਾਂ ਹਾਂਜੀ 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 ਵੇਖਿਆ ਜਾਵੇ ਤਾਂ ਸਾਰਾ ਇਹ- ਇਹਨਾਂ ਨੂੰ ਸੋਚਣਾ ਚਾਹੀਦਾ ਹੈ, ਆਪਦੇ ਮਹਿਕਮੇ ਨੂੰ ਬੁਲਾਉਣ ਜਿਨ੍ਹਾਂ ਦੇ ਵੀ ਆਉਂਦਾ ਹੈ ਅੰਡਰ ਵਿੱਚ ਕੰਮ ਆਉਂਦਾ ਹੈ।
ਹੂੰ ਹੂੰ
ਵੇਖੋ ਸਿਹਤ ਦੀ ਸੰਭਾਲ ਕਰਾਂਗੇ ਜੇ ਆਪਾਂ ਇਹ- ਇਸ ਤਰ੍ਹਾਂ ਦੀ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਤਾਂ ਫਿਰ ਆਪਾਂ ਸਿਹਤ ਨੂੰ ਕਿਵੇਂ ਸੰਭਾਲ ਸਕਾਂਗੇ।
ਹੂੰ।